ਜੇ ਨਾਲ ਸੁਪਰੀੰਦ ਸਿੰਘ ਇਹ ਮਾਮਲਾ ਆਇਆ ਹੈ ਯਾ ਅਕਲਗੀ ਮਾਮਲਾ ਫਾਜ਼ੀਰਾ ਤੀਨ ਸਭਾ ਨੂੰ 2 ਵਜੇ ਸਾਨੂੰ ਫੋਨ ਆਇਆ ਇਸੇ ਰਾਤ ਦੇਖਾ ਕਿ ਕਹਿੰਦਾ ਸਾਡੀ ਗੁਮਨਾਮ ਦੇ ਬਾਹਰ ਕੋਤ ਅੱਗ ਦੀਆਂ ਲੱਗ ਤਾਂ ਚੱਲ ਰਹੀਆਂ ਤੇ ਆ ਕੇ ਦੇਖ ਲੂ ਅਸੀਂ ਜਿਵੇਂ ਆਏ ਆ ਪੂਰਾ ਤੇ ਅਕਲ ਲੱਗੀ ਸੀ ਮਾਰਾ ਜੇ ਸ਼ਟਰ ਚੱਕਿਆ ਅੰਦਰ ਵੀ ਅੱਗ ਦੀ ਪੂਰੀ ਅੱਗ ਲੱਗ ਗਈ ਕਾਰਨ ਕਿਸੇ ਮਾਦ ਦੇ ਸਰਕਾਰਨ ਕਾਰਨ ਬਾਹਰ ਛੋਰ ਸਰਕੇ ਦਾ ਤਾਰਾ ਮ ਝੁੰਡ ਜਿਹੜਾ ਉਹ ਇਸ ਆਗਾਮੀ ਕਰਨ ਲਈ ਜਿਹੜੀ ਟਾਈਮ ਦਾ ਪ੍ਰੋਬਲਮ ਸੁਣਾ ਗਿਆ ਸੀ ਸਾਨੂੰ ਕਜੀ ਦਸਹਾਂ ਦੇ 2 ਵਜੇ ਫੋਨ ਆਇਆ ਬਾਕੀ ਜਿਹਸਾ ਬਣਾ ਅੱਗ ਲੱਗੀ ਸੀ ਲਗਦਾ ਘੰਟਾ ਡੇਢ ਪਹਿਲੇ ਅੱਗ ਲੱਗ ਚੁੱਕੀ ਸੀ ਤੇ ਤੁਹਾਨੂੰ ਮੌਕੇ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਫੋਨ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ 30 25 ਮਿੰਟ ਤੱਕ ਆ ਗਈਆਂ ਸੀ ਅਸੀਂ ਕਿੰਨਾ ਦੇ ਫੋਨ ਉਹਨਾਂ ਨੂੰ ਤੇ ਪਰ ਜਿਹੜੀ ਬਿਜਲੀ ਵਿਭਾਗ ਦੇ ਦੀ ਸਪਲਾਈ ਹੈ ਉਹ ਉਹਨਾਂ ਨੇ ਖੰਦ ਨਹੀਂ ਕੀਤੀ ਅੱਛਾ ਜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ 15 ਮਿੰਟ ਵੇਟ ਕਰਦੀਆਂ ਰਹੀਆਂ ਅੱਗੇ ਥੱਲੇ ਅੱਗ ਸੀਗੀ ਉਨਾਚਾਰ ਉੱਪਰ ਵੀ ਹੋਜ ਗਈ ਅੱਗ ਉਹ ਕਹਿੰਦੇ ਸਾਨੂੰ ਪ੍ਰੂਫ ਦਿਓ ਕਿ ਅੱਗ ਲੱਗੀ ਹੈ ਫਿਰ ਉਹਨਾਂ ਨੇ ਫੋਟੋ ਭੇਜੀ ਹੈ ਫਿਰ ਕਿਤੇ ਜਾ ਕੇ 3 ਸਪਲਾਈ ਬੰਦ ਕੀਤੀ ਉਹਨਾਂ ਨੇ ਪਰ ਤਾਰਾ ਜਿੱਥੇ ਸੌਸਤਰੀ ਆਂ ਅੱਗ ਲੱਗਦੀ ਰਹੀ ਆ ਅੱਗ ਲੱਗਦੀ ਰਹੀ ਬਿਲਕੁਲ ਦੇ ਕੋਈ ਚਾਹੇ ਨੁਕਸਾਨ ਨਹੀਂ ਆਇਆ ਬਜੀ ਕੀ ਨੁਕਸਾਨ ਕਿੰਨਾ ਹੋ ਸਕਦਾ ਹੈ ਨੁਕਸਾਨ ਬਜੀ 15 ਤੋਂ 20 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਇਹਨੂੰ ਜ਼ਿੰਮੇਵਾਰ ਘਹਿਰਾ ਰਹੇ ਇਹ ਨੁਕਸਾਨ ਹੈ ਤੁਹਾਡੇ ਪਾਸ ਜਿੰਮੇਵਾਰ ਭਾਜੀ ਸਰਕਾਰ ਹੈ ਇਸ ਲਈ ਮਹਿਕਮੇ ਜਿਹਦੀਆਂ ਅਗਲੀਆਂ ਕਰਕੇ ਸਾਡੀ ਇਹ ਦੁਕਾਨ ਰਾਖ ਦੀ ਢੇਰੀ ਬਣ ਚੁਤੀ ਹੈ ਲੱਗਦਾ ਹੈ ਕਿ ਤੁਸੀਂ ਦੇਖ ਦੁਕਾਨ ਦੇ ਕੋਲ ਕਰੀਏ ਏਰੀਆ ਦੇ ਸੰਭਾ ਵੀ ਲੱਗਿਆ ਹੋਣਾ ਨਾਲ ਤਾਰਾ ਜਿਹੜਾ ਤੁਹਾਨੂੰ ਜੀਆ ਇਹ ਕੰਪਲੇਂਟ ਕੰਪਲੇਂਟ ਭਾਜੀ ਅਸੀਂ ਬੰਦਿਆਂ ਨੂੰ ਕਹਿੰਨੇ ਆ ਜਿਹੜੇ ਲਾਂ ਲਾਂਦੇ ਨੇ ਉਹ ਕਹਿੰਦੇ ਨੇ ਭਾਜੀ ਦੂਜਾ ਬੰਦਾ ਆਏਗਾ ਉਹ ਕਰ ਦੇਗਾ बदल बदल के आबल की तार है किसी की वाईफाई की तार है तारा का झुंड सी कैमरे में दिखाओ पूरा सड़के प्रवाह हो चुका है मांत भाजी वो बंदी बंदा मुआवजा थानू मिलना चाहिए ਇਹ ਜੀ ਵੀ ਲੱਗਦਾ ਬਿਜ਼ੀ ਕਰਵਾ ਕੇ ਲੋਕ ਆਉਗੇ ਹੁਣ ਸਾਫੀ ਦੇ ਰੋਟੇ ਕਾ ਕਰਨ ਲਈ ਹੋਰ ਉਹ ਆਇਆ ਜੀ ਹੁਣ 15-20 ਲੱਖ ਰੁਪਏ ਕਿੱਥੋਂ ਲਾਵਾਂ 15 ਵੀ ਤਾਂ ਪਹਿਲੇ ਨੁਕਸਾਨ ਹੋ ਗਿਆ ਹੁਣ 15-20 ਲੱਖ ਹੋਰ ਲਾਵਾਂ ਤਾਂ ਰੋਟੀ ਕਾਂਝੋਵਾਂਗੇ ਸਾਡੇ ਰੋਜ਼ ਕਾਰੋਬਾਰ ਹੈ ਨਹੀਂ ਅੰਦਰ ਤਾਂ ਰੋਟੀਆਂ ਆਉਂਦੇ ਜੀ ਦੁਕਾਨ ਚ ਚਾਲੂ ਗਰਮ ਦਾ ਕੋਈ ਤਿੰਨ ਚਾਰ ਮਹੀਨਾ ਲੱਗ ਜਾਣਾ ਨੇ

ਚਲੀ ਆਰ ਜਿਹੜੇ ਮੈਂ ਗੱਲ ਕਰ ਰਿਹਾ ਮੰਗੇ ਸਾਨੂੰ ਮੁਆਵਜ਼ਾ ਮਿਲਣਾ ਪੰਨਾ ਗੋਰੰਦੀਤ ਸਿੰਘ ਨਾਮ ਹੈ ਜੀ ਇਹ ਕੰਮ ਦੇ ਬਾਤ ਵਿੱਚ ਆ ਗੱਲ ਲੱਗੀ ਅੱਜ ਦਾ ਤਖਤਰ ਨੂੰ ਮੰਨਿਆ ਤੇ ਕਹਿੰਦੇ ਮੈਂ ਕਿੰਨਾ ਮਾੜਾ ਹਾਲ ਹੈ ਕੀ ਕਰ ਸਕਦੇ 15-20 ਲੱਖ ਦਾ ਬੰਦੇ ਨੂੰ ਨੁਕਸਾਨ ਹੋ ਗਿਆ ਭਰਾ ਸਾਡੇ ਅਜੇ ਤਾਂ ਇਹ ਕਹਿੰਦੇ ਕਿ ਜੀ ਮੈਂ ਕਿਹਾ ਮਾਰ ਜਾਣਾ ਪਰ ਨਹੀਂ ਭਰਾ ਜੀ ਦੇਖੋ ਇੱਕ ਬੰਦਾ 1 ਸਾਲ ਪਹਿਲਾਂ 15 ਲੱਖ ਰੁਪਏ ਲਾਂਦਾ ਮੋਕੇ ਛੱਡ ਕੇ ਲੋਨ ਲੋਨ ਲੈ ਕੇ ਜਾ ਕੇ ਕਿਤੇ ਕਿਤੇ ਪੈਸਾ ਇਕੱਠੇ ਕਰਕੇ ਲੱਗਦਾ ਇੱਕ ਸਾਜੋ ਤਾਂ ਇੰਨਾ ਵੱਡਾ ਨੁਕਸਾਨ ਹੋਇਆ ਇਹਨੇ ਦੇ ਕੇ ਕਰਕੇ ਹੋਰ ਜੇ ਕੋਈ ਹੱਥ ਖੜਾ ਬੰਦਾ ਬੜੂਗਾ ਸਰਕਾਰ ਨੂੰ ਆਪ ਆ ਕੇ ਹੱਥ ਕਰਨਾ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਸੀ ਇਹ ਇੱਕ ਬੰਦਾ ਜੋਗ ਆਪਣਾ ਕਰ ਰਿਹਾ ਪੰਜਾਬ ਨੂੰ ਕੇ ਲੈ ਕੇ ਜਾ ਰਿਹਾ ਹੁਣ 2 ਲੱਖ ਦਾ ਨੁਕਸਾਨ ਹੋ ਗਿਆ ਕਿੰਨਾਂ ਮਿਟਾਉਣਾ ਜਾ ਰਹੇ ਨੂੰ ਇੱਕ ਕਵਰਿੰਗ ਕਰਦੇ ਵਿੱਚ ਕਾਰੀਆਂ ਨੇ ਪਹਿਲਾਂ ਸਫਾਈ ਕਰਾਊਗਾ ਸਾਰੇ ਦੁਕਾਨ ਦੀ ਫਿਰ ਉਹਦੇ ਵਿੱਚ ਸਾਰੀ ਵਾਇਰਿੰਗ ਹੋਏਗੀ ਸਾਰਾ ਕੁੱਟ ਹੋਏਗਾ ਡਾਊਨ ਸੀਲਿੰਗ ਤੱਕ ਨਾ ਕੁਝ ਵੀ ਨਹੀਂ ਬਚਿਆ ਇੱਕ ਮੈਂ ਕਹਿੰਦਾ ਮੈਂ ਜੇ ਤੁਸੀਂ ਇੱਕ ਜੀ ਦਿਖਾ ਦੋ ਅੰਦਰ ਕੈਮਰਾ ਮਾਰ ਕੇ ਕਿ ਇੱਕ ਜੀ ਵੀ ਬਚੀ ਹੋਵੇ ਤਾਂ ਇਹ ਸਿੱਖ ਸੜ ਗਿਆ ਸਾਰਾ ਕੁਝ ਸੜ ਗਿਆ ਟੋਟਲ 0% ਉਸ ਨਾਲ ਦੀ ਪਾਸ ਜੇਗੀ ਕਿ ਬੱਚਾ ਖਿਡੌਣੇ ਆ ਜੇ 2% ਠੀਕ ਹੈ ਦੋਨੋਂ ਟੀਨੋ 5% 5% 5% ਛੜ ਗਏ ਆ ਕਿਹੜੀ ਚੀਜ਼ ਹੈ ਜਿਹੜਾ ਫੋਰਸਾਂ ਦੀ ਗੱਲ ਕਰਦੇ ਹੁੰਦੇ ਆਂ ਇੰਦਨ ਲਗਾ ਚੌਗਾ ਕੱਟੇ ਕੋਟਾ ਰੋੜ ਇਹ ਕੀ ਮੰਗ ਕਰਦੇ ਬਸਾ ਹੱਥ ਜੋੜ ਕੇ ਇਹ ਮੰਗ ਕਰਦਾ ਕਿ ਦੇਖੋ ਤੁਸੀਂ ਭਰਾ ਹੈਗਾ ਸਾਡਾ ਗਰੀਬ ਬੰਦਾ ਬਣਾ ਲੋਕੇ ਛੱਡ ਕੇ ਕੰਮ ਕਰਤੇ ਲੋਨ ਲੈ ਕੇ ਬੰਦੇ ਲਾਇਆ ਕਿੰਨਾ ਹੀ ਪੈਸਾ ਲਾਇਆ ਉਹਨੂੰ ਬਹਜਾਨਾ ਮਿਲਣਾ ਹੀ ਚਾਹੀਦਾ ਹਰ ਹਾਲ ਦੇ ਵਿੱਚ ਜਰ ਜ਼ਰ ਚਾਹੀਦਾ ਕਿ ਨਾਲ ਖੜੇ ਆ ਭਰਾ ਤੇ ਬਿਲਕੁਲ